ਤਾਕਤ ਹੁੰਦੀ ਹੈ। ਸਰ, ਤੁਹਾਡੇ ਕਦਮ ਇੰਨੇ ਤਾਕਤਵਰ ਸੀ, ਤੁਸੀਂ ਇੱਥੇ ਆਏ ਦੂਰਦਰਸ਼ਨ ਜਲੰਧਰ ਦੇ ਵਿਹੜੇ ਦੇ ਵਿੱਚ, ਜਿੰਨਾ ਵੀ ਟਾਈਮ ਤੁਸੀਂ ਸਾਡੇ ਨਾਲ ਬਿਤਾਇਆ, ਮੇਰੇ ਖਿਆਲ ਦੇ ਵਿੱਚ ਦੂਰਦਰਸ਼ਨ ਜਲੰਧਰ ਦੀ ਨੁਹਾਰ ਹੀ ਬਦਲ ਗਈ। ਸੋ ਅਸੀਂ ਬਹੁਤ ਥੈਂਕਫੁਲ ਹਾਂ ਤੁਹਾਡੇ। ਪਰਮਾਤਮਾ ਕਰੇ ਕਿ ਤੁਸੀਂ ਹਮੇਸ਼ਾ ਹੀ ਸਾਡੇ ਨਾਲ ਇਸੇ ਤਰ੍ਹਾਂ ਇਸ ਹਰ ਪ੍ਰੋਗਰਾਮ ਦੇ ਵਿੱਚ ਸਾਡੇ ਵਿਚਕਾਰ ਰਹੋ। ਤੇ ਸਾਡੇ ਦਰਸ਼ਕਾਂ ਵੱਲੋਂ ਨਰਿੰਦਰ ਜੀ ਨੂੰ ਇੱਕ ਬਹੁਤ ਵੱਡਾ ਸਨਮਾਨ ਦਿੱਤਾ ਜਾ ਰਿਹਾ ਹੈ, ਉਹ ਹੈ ਇਹਨਾਂ ਸਾਰਿਆਂ ਦਾ ਪਿਆਰ ਔਰ ਜ਼ੋਰਦਾਰ ਤਾੜੀਆਂ ਦੇ ਨਾਲ ਪਹਿਲਾਂ, ਤੇ ਦੂਸਰਾ ਇੱਕ ਪਿਆਰੀ ਜਿਹੀ ਯਾਦ ਨਿਸ਼ਾਨੀ ਭੇਟ ਕੀਤੀ ਜਾ ਰਹੀ ਹੈ ਸਾਡੇ ਦਰਸ਼ਕਾਂ ਵੱਲੋਂ। ਜ਼ੋਰਦਾਰ ਤਾੜੀਆਂ, ਜਿੰਨਾ ਜ਼ੋਰ ਤੁਹਾਡੇ ਵਿੱਚ ਹੈ, ਕਿਉਂਕਿ ਸਾਰੀ ਜ਼ਿੰਦਗੀ ਇਨਸਾਨ ਕੁਝ ਚੰਗਾ ਕਰਨ ਦੀ ਕੋਸ਼ਿਸ਼ ਕਰਦਾ ਰਹਿੰਦਾ ਹੈ। ਮੈਂ ਸ਼੍ਰੀਮਤੀ ਨਰਿੰਦਰ ਸਿੰਘ ਜੀ, ਉਹਨਾਂ ਨੂੰ ਵੀ ਕਹਾਂਗੀ ਕਿ ਪਲੀਜ਼ ਤੁਸੀਂ ਵੀ ਮੰਚ ਤੇ ਆਉਣ। ਮੋਨਿਕਾ ਮੈਮ, ਪਲੀਜ਼ ਤੁਸੀਂ ਵੀ ਆ ਜਾਓ ਨਾਲ। ਜ਼ੋਰਦਾਰ ਤਾੜੀਆਂ, ਕਿਉਂਕਿ ਹਰ ਕਾਮਯਾਬ ਇਨਸਾਨ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਹੈ ਤੇ ਅੱਜ ਉਸ ਔਰਤ ਨੂੰ ਤੁਹਾਡੇ ਰੂਬਰੂ ਨਾ ਕਰੀਏ ਤੇ ਇਹ ਬਹੁਤ ਸਾਡੇ ਲਈ ਗਲਤ ਗੱਲ ਹੋਏਗੀ। ਸੋ ਕੰਗ੍ਰੈਚੁਲੇਸ਼ਨ ਜੀ, ਸਾਡੇ ਸਾਰਿਆਂ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਇੱਕ ਵਾਰ ਫੇਰ ਨਰਿੰਦਰ ਜੀ ਨੂੰ, ਜਿਨ੍ਹਾਂ ਨੇ ਅਹਿਮ ਭੂਮਿਕਾ ਨਿਭਾਈ ਦੂਰਦਰਸ਼ਨ ਜਲੰਧਰ ਨੂੰ ਇਸ ਮੁਕਾਮ ਤੇ ਪਹੁੰਚਾਉਣ ਦੇ ਲਈ। ਕਹਿੰਦੇ, शरीफों की शरीफी कभी कम नहीं होती, सोने के कर दो टुकड़े हजार तो चमक कम नहीं होती। ਜੋ ਇਹ ਚਮਕਦਾ ਉਹ ਸਿਤਾਰਾ ਜੀ ਨਰਿੰਦਰ ਜੀ, ਜੋ ਹਮੇਸ਼ਾ ਹੀ ਆਪਣਾ ਅਹਿਮ ਯੋਗਦਾਨ ਸਾਡੇ ਦਰਸ਼ਕਾਂ ਨੂੰ ਤੇ ਦੂਰਦਰਸ਼ਨ ਜਲੰਧਰ ਨੂੰ ਇਸੇ ਤਰ੍ਹਾਂ ਦਿੰਦੇ ਰਹਿਣਗੇ। ਵਾਹ, ਜ਼ੋਰਦਾਰ ਤਾੜੀਆਂ।
ਔਰ ਇਸ ਮੁਬਾਰਕ ਮੌਕੇ ਤੇ, ਕਿਉਂਕਿ ਸਾਡੇ ਸਾਰੇ ਦਰਸ਼ਕ ਚਾਹੁੰਦੇ ਸੀ, ਦਿਲੋਂ ਚਾਹੁੰਦੇ ਸੀ ਨਰਿੰਦਰ ਜੀ ਦਾ ਸਨਮਾਨ ਕਰਨਾ, ਤੇ ਮੈਂ ਚਾਹਾਂਗਾ ਇਸ ਮੌਕੇ ਤੇ ਦੋ ਚਾਰ ਸ਼ਬਦ ਆਪਸ 'ਚ ਸਾਂਝੇ ਜ਼ਰੂਰ ਕਰ ਲਈਏ।
ਬਹੁਤ ਹੀ ਖੁਸ਼ੀ ਦਾ ਅਵਸਰ, ਜਿੱਥੇ ਅਸੀਂ ਦੂਰਦਰਸ਼ਨ ਦੇ ਇਸ ਪਾਵਨ ਪਵਿੱਤਰ ਵਿਹੜੇ, ਪਾਵਨ ਪਵਿੱਤਰ ਸਥਾਨ ਤੇ ਅਸੀਂ ਨਵੇਂ ਸਾਲ ਦੀਆਂ ਖੁਸ਼ੀਆਂ ਨੂੰ ਮਾਣ ਰਹੇ ਹਾਂ, ਉੱਥੇ ਨਾਲ ਹੀ ਸਾਡੇ deputy director general engineer Shri Narendra Singh ji ਦੀ ਰਿਟਾਇਰਮੈਂਟ ਪਾਰਟੀ ਨੂੰ ਵੀ ਅਸੀਂ ਇੰਜੋਏ ਕਰ ਰਹੇ ਹਾਂ। ਔਰ ਅੱਜ ਜਿੱਦਾਂ ਕਿ ਅਸੀਂ ਜਾਣਦੇ ਹਾਂ ਵੀ ਦੂਰਦਰਸ਼ਨ ਪੰਜਾਬੀ ਨੂੰ ਸਿਖਰਾਂ ਤੇ ਲੈ ਕੇ ਜਾਣ ਦੇ ਵਿੱਚ, ਇੱਕ ਨਵੀਂ ਤਕਨੀਕ ਦੇ ਨਾਲ ਜੋੜਨ ਦੇ ਵਿੱਚ ਸ਼੍ਰੀ ਨਰਿੰਦਰ ਸਰ ਦਾ ਬਹੁਤ ਵੱਡਾ ਯੋਗਦਾਨ ਹੈ, ਔਰ ਉਸ ਯੋਗਦਾਨ ਨੂੰ ਸਲਾਮ ਕਰਦੇ ਹੋਏ ਅਸੀਂ ਜ਼ੋਰਦਾਰ ਤਾੜੀਆਂ ਦੇ ਨਾਲ ਉਹਨਾਂ ਨੂੰ ਵਿਦਾਇਗੀ ਦੇਵਾਂਗੇ। ਔਰ ਮੈਂ ਨਾਲ ਹੀ ਇਹ ਕਹਾਂਗਾ ਵੀ ਸਰ, ਤੁਸੀਂ ਦੂਰਦਰਸ਼ਨ ਪੰਜਾਬੀ ਤੋਂ, ਦੂਰਦਰਸ਼ਨ ਜਲੰਧਰ ਤੋਂ ਰਿਟਾਇਰਮੈਂਟ ਲੈ ਰਹੇ ਹੋ, ਦੂਰ ਜਾ ਰਹੇ ਹੋ, ਪਰ ਸਾਡੇ ਦਿਲਾਂ ਤੋਂ ਕਦੇ ਨਹੀਂ ਦੂਰ ਜਾ ਸਕੋਗੇ। ਸੋ ਹਮੇਸ਼ਾ ਸਾਡੇ ਨਾਲ ਇਹ ਦਿਲ ਦਾ ਰਿਸ਼ਤਾ ਬਣਾਏ ਰੱਖਣਾ। ਬਹੁਤ ਬਹੁਤ ਮੁਬਾਰਕਾਂ।
ਮੈਂ ਡਿਪਟੀ ਡਾਇਰੈਕਟਰ ਜਨਰਲ ਇੰਜੀਨੀਅਰਿੰਗ ਨਰਿੰਦਰ ਜੀ ਨੂੰ ਸੇਵਾ ਮੁਕਤੀ ਦੇ ਬਹੁਤ ਬਹੁਤ ਮੁਬਾਰਕ ਦਿੰਦਾ। ਮੈਂ ਵੀ ਸੇਵਾ ਮੁਕਤ ਹੋਇਆ। ਲਾਈਫ ਇੰਨੀ ਵਧੀਆ ਸੇਵਾ ਮੁਕਤੀ ਦੀ, ਤੁਸੀਂ ਯਾਦ ਕਰੋਗੇ। ਸਹੀ ਗੱਲ ਆ, ਪਹਿਲਾਂ ਜ਼ਿੰਮੇਵਾਰੀਆਂ ਨੇ, ਹੁਣ ਸੇਵਾ ਮੁਕਤ ਹੋ ਗਈ, ਜ਼ਿੰਮੇਵਾਰੀ ਤੋਂ ਮੁਕਤ ਹੋ ਗਏ ਹੋ। ਔਰ ਮੈਂ ਇਹ ਗੱਲ ਕਹੂੰਗਾ ਵੀ ਸਾਡੇ ਦਿਲ 'ਚ ਵਸੇ ਹੋਏ ਹੋ, ਸਦਾ ਹੀ ਦਿਲ 'ਚ ਵਸੇ ਰਹੋਗੇ। ਅਸੀਂ ਹਮੇਸ਼ਾ ਤੁਹਾਨੂੰ ਯਾਦ ਰੱਖਾਂਗੇ, ਕਿਤੇ ਵੀ ਰਹੋ ਤੁਹਾਨੂੰ ਯਾਦ ਰੱਖਾਂਗੇ। ਧੰਨਵਾਦ।
ਜ਼ਿੰਦਗੀ ਦੇ ਵਿੱਚ ਜਿਹੜਾ ਇਨਸਾਨ ਕਾਮਯਾਬ ਇਨਸਾਨ ਹੁੰਦਾ ਹੈ, ਜਦੋਂ ਉਹਦਾ ਰਿਟਾਇਰਮੈਂਟ ਦਾ ਅ, ਮੌਕਾ ਆਉਂਦਾ ਹੈ, ਤਾਂ ਉਹਦੇ ਲਈ ਯਾਦਾਂ ਹੀ ਰਹਿ ਜਾਂਦੀਆਂ ਨੇ। ਉਹ ਯਾਦਾਂ ਨੂੰ ਹਮੇਸ਼ਾ ਅਸੀਂ ਆਪਣੇ ਦਿਲ ਦੇ ਵਿੱਚ ਰੱਖਾਂਗੇ ਔਰ ਨਰਿੰਦਰ ਜੀ ਸਾਡੇ ਦਿਲਾਂ ਦੇ ਵਿੱਚ ਵੱਸਦੇ ਨੇ ਔਰ ਇੱਦਾਂ ਹੀ ਵੱਸਦੇ ਰਹਿਣਗੇ। ਧੰਨਵਾਦ, ਮਿਹਰਬਾਨੀ।
ਦੋ ਹਜ਼ਾਰ ਸੋਲਾਂ ਸਾਲ ਨਵਾਂ ਚੜ੍ਹਿਆ, ਨਾਲ ਦੀ ਨਾਲ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਸਾਡੇ ਡਿਪਟੀ ਡਾਇਰੈਕਟਰ ਜਨਰਲ ਇੰਜੀਨੀਅਰ ਸਾਡੇ ਨਰਿੰਦਰ ਜੀ ਜਿਹੜੇ ਅੱਜ ਰਿਟਾਇਰ ਹੋ ਰਹੇ ਆ, ਇਹਨਾਂ ਦੀ ਜਿਹੜੀ ਰਿਟਾਇਰਮੈਂਟ ਪਾਰਟੀ ਵੀ ਅਸੀਂ ਅੱਜ ਇੰਜੋਏ ਕੀਤੀ ਆ, ਨਾਲ ਹੀ ਅਸੀਂ ਪ੍ਰੋਗਰਾਮ ਵੀ ਇੰਜੋਏ ਕਰ ਰਹੇ ਹਾਂ। ਤੇ ਜੋ ਨਰਿੰਦਰ ਜੀ ਨੇ ਸਾਡੇ ਡੀਡੀ ਪੰਜਾਬੀ ਨੂੰ ਸਿਖਰਾਂ ਤੱਕ ਲਿਜਾਣ ਵਾਸਤੇ, ਇਹਨਾਂ ਦੀ ਜੋੜੀ ਜਿਹੜੀ ਮਸ਼ਹੂਰ ਹੁੰਦੀ ਸੀ ਸ਼੍ਰੀ ਓਮ ਗੌਰੀ ਦੱਤ ਸ਼ਰਮਾ ਜੀ ਤੇ ਨਰਿੰਦਰ ਜੀ ਦੀ, ਇਹਨਾਂ ਦੀ ਜੋੜੀ ਨੇ ਜੋ ਕਮਾਲ ਕੀਤਾ ਡੀਡੀ ਪੰਜਾਬੀ ਨੂੰ ਉੱਪਰ ਲਿਜਾਣ ਵਾਸਤੇ, ਬਾ ਕਮਾਲ ਹੈ। ਇਹਨਾਂ ਦੇ ਵਾਸਤੇ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ ਜੀ।
ਦੂਰਦਰਸ਼ਨ ਨੂੰ ਸਿਖਰਾਂ ਤੇ ਲਿਜਾਣ ਲਈ ਜਿੱਥੇ ਡਾਕਟਰ ਓਮ ਗੌਰੀ ਦੱਤ ਸ਼ਰਮਾ ਜੀ ਨੇ ਆਪਣੀ ਕੋਈ ਕਸਰ ਨਹੀਂ ਛੱਡੀ, ਉੱਥੇ ਨਰਿੰਦਰ ਸਿੰਘ ਜੀ ਨੇ ਵੀ ਅਹਿਮ ਯੋਗਦਾਨ ਪਾਇਆ ਤੇ ਨਰਿੰਦਰ ਜੀ ਨੂੰ ਅਸੀਂ ਕਦੇ ਵੀ ਨਹੀਂ ਭੁਲਾ ਸਕਾਂਗੇ, ਉਹ ਹਮੇਸ਼ਾ ਸਾਡੇ ਦਿਲਾਂ ਤੇ ਰਾਜ ਕਰਦੇ ਰਹਿਣਗੇ।
बहुत ही आदरणीय doctor Om Gauri Dutt Sharma ji, D D G programme और मेरे बहुत ही अच्छे मित्र भी हैं। Shri R K Jarangal ji, director engineering, Doordarshan केंद्र जालंधर, स्टूडियो में आए हुए सभी दर्शकगण, देश विदेश में इस प्रोग्राम को देख रहे सभी दर्शक, मैं आप सबको नमस्कार करता हूं। मैं, जैसा आप सभी जानते हैं, कल मैं सेवा मुक्त हो गया हूं। मैं यहाँ पे तीन साल से काम कर रहा था। अब रिटायरमेंट तो हो गया, लेकिन रिटायरमेंट पार्टी इतनी हो गई और मैं इतना एंजॉय कर रहा हूँ कि <laughs> पिछले एक हफ्ते से so many parties, so many functions, और मुझे लग रहा है आगे भी अभी ये सिलसिला चलता रहेगा, क्योंकि आप लोगों ने इतना मुझे प्यार दे दिया है कि मैं मना नहीं कर पाऊँगा। तो अब देखिए, ये तो एक सरकार का नियम है, जिस दिन हम सर्विस ज्वाइन करते हैं उसी दिन लिखा होता है कि हमने इस दिन सुपर एनुएट होना है। तो अब हमारे साथी हैं जारंगल जी, आर के जारंगल जी आ गए हैं।
और इनको बहुत बड़ा एक्सपीरियंस है, बहुत बड़ा अनुभव है, लगभग बाईस साल का एक्सपीरियंस और एक्सपोजर इनके पास है। और मैं ये नहीं कहूँगा कि मुझे उम्मीद है, मुझे पूरा विश्वास है कि जिस चीज़ को हम लोगों ने जहाँ पे छोड़ा है, मैंने छोड़ा है, वो जारंगल जी और डॉक्टर ओम गौरी दत्त शर्मा जी तालमेल करके दोनों पहिए बराबर चलेंगे और इसको और ऊंचाई पे ले जाएंगे। हमने तो कोई खास नहीं किया, ये तो आप लोगों का प्यार था कि हमें इतने <laughs> इतनी ज़्यादा पॉपुलैरिटी मिल गई। आप लोग देखो, मैं कभी रेलवे स्टेशन पे जाता हूँ छः बजे सुबह, शताब्दी सर्दियों में पकड़ने, अंधेरा होता है, फिर भी आप मुझे पहचान के आ जाते हो। मैं अब्रॉड जाता हूँ, कभी मौका मिला मुझे, तो वहाँ एयरपोर्ट पे आप लोग मुझे पहचान जाते हैं कि नरेंद्र जी आपको पहले स्क्रीन पे देखते थे, आज देखो आपको एकदम सामने देख रहा हूँ। तो इससे बड़ी मेरे लिए मान की कोई गल हो नहीं सकती है, है ना। तो इन सभी के लिए जितना आप लोगों ने मुझे सम्मान दिया, मैं आप लोगों का तहे दिल से आभारी रहूँगा, जीवन पर्यंत आभारी रहूँगा। ठीक है जी, बहुत बहुत धन्यवाद, बहुत बहुत धन्यवाद।
ਚਿੱਟੀ ਚਾਦਰ ਹਰ ਕੋਈ ਓੜ੍ਹੇ ਤੇ ਇਹ ਲੋਈ ਓੜ੍ਹੇ ਨਾ ਕੋਈ। ਚਿੱਟੀ ਚਾਦਰ ਤੇ ਦਾਗ ਹਜ਼ਾਰਾਂ, ਪਰ ਇਸ ਲੋਈ ਤੇ ਦਾਗ ਨਾ ਕੋਈ। ਤੇ ਇਸੇ ਤਰ੍ਹਾਂ ਜੀ ਬੇਦਾਗ ਹੈ ਡੀਡੀ ਪੰਜਾਬੀ।